Punjab ਸਰਕਾਰ ਨੇ ਆਮ ਆਦਮੀ ਕਲੀਨਿਕ ਦੀ ਪਹਿਲ ਨਾਲ ਲੋਕਾਂ ਨੂੰ ਮੁਫਤ ਇਲਾਜ ਦੀ ਵਧੀਆ ਸਹੂਲਤ ਦਿੱਤੀ ਹੈ। ਆਮ ਆਦਮੀ ਕਲੀਨਿਕ ਪੰਜਾਬ ਵਿੱਚ ਆਈ ਸਿਹਤ ਕ੍ਰਾਂਤੀ ਦਾ ਚਿਹਰਾ ਹਨ। ਇਹਨਾਂ ਕਲੀਨਿਕਾਂ 'ਚ ਹਰ ਕਿਸਮ ਦੀ ਡਾਕਟਰੀ ਸਹੂਲਤ ਦਿੱਤੀ ਜਾਂਦੀ ਹੈ। 107 ਤਰ੍ਹਾਂ ਦੀਆਂ ਦਵਾਈਆਂ ਤੇ 47 ਤੋਂ ਵੱਧ ਕਿਸਮਾਂ ਦੇ ਟੈਸਟ ਮੁਫਤ ਕੀਤੇ ਜਾਂਦੇ ਹਨ। ਪੰਜਾਬ ਸਰਕਾਰ ਵੱਲੋਂ ਸੂਬੇ ਭਰ ਦੇ ਵਿੱਚ 881 ਆਮ ਆਦਮੀ ਕਲੀਨਿਕ ਖੋਲ੍ਹੇ ਗਏ ਹਨ, ਜਿਨ੍ਹਾਂ ਵਿੱਚੋਂ 565 ਪੇਂਡੂ ਖੇਤਰਾਂ ਵਿੱਚ ਤੇ 316 ਸ਼ਹਿਰੀ ਖੇਤਰਾਂ ਵਿੱਚ ਕੰਮ ਕਰ ਰਹੇ ਹਨ। ਹੁਣ ਲੋਕਾਂ ਨੂੰ ਸਿਹਤ ਸੇਵਾਵਾਂ ਲਈ ਦੂਰ ਜਾਣ ਦੀ ਲੋੜ ਨਹੀਂ ਰਹੀ, ਕਿਉਂਕਿ ਮੁਹੱਲਿਆਂ ਵਿੱਚ ਖੁੱਲੇ ਆਮ ਆਦਮੀ ਕਲੀਨਿਕ ਲੋਕਾਂ ਲਈ ਵਰਦਾਨ ਸਾਬਿਤ ਹੋ ਰਹੇ ਨੇ।
ਲੋਕਾਂ ਨੂੰ ਬਹੁਤ ਹੀ ਫਾਇਦਾ ਹੋ ਰਿਹਾ ਇਹਦੇ ਵਿੱਚ ਕਿ ਲੋਕੀ ਆਪਣੇ ਛੋਟੀ ਛੋਟੀ ਬਿਮਾਰੀਆਂ, ਬੁਖਾਰ, ਜ਼ੁਕਾਮ, ਖਾਂਸੀ ਦਾ, ਛੋਟੇ ਹੋਰ ਬਿਮਾਰੀਆਂ ਦਾ ਇਲਾਜ ਇੱਥੇ ਕਰਵਾ ਰਹੇ ਆ ਫ੍ਰੀ ਦੇ ਵਿੱਚ।
2024 'ਚ ਸਾਡਾ ਇਹ ਸੈਂਟਰ ਸ਼ੁਰੂ ਹੋਇਆ ਸੀਗਾ, ਉਸ ਤੋਂ ਮੈਂ ਇੱਥੇ ਹੂੰ ਤੇ ਪੇਸ਼ੈਂਟ ਸਾਡੇ ਕੋਲ ਰੂਟੀਨ 'ਚ ਕਾਫੀ ਆਉਂਦੇ ਆ। ਮਤਲਬ ਉਹਨਾਂ ਦਾ ਰੂਟੀਨ, ਜੇ ਕਿਸੇ ਨੂੰ ਲੋੜ ਹੋਵੇ, ਉਹਨਾਂ ਦੇ ਬਲੱਡ ਟੈਸਟ, ਜਿਹੜੇ ਰੂਟੀਨ ਟੈਸਟ ਹੈ, ਉਹ ਸਾਰੇ ਹੋ ਜਾਂਦੇ ਆ, ਫ੍ਰੀ ਆਫ ਕਾਸਟ ਹੁੰਦੇ ਆ। ਤੇ ਕੰਸਰਨ ਉਹਨਾਂ ਦੇ ਜਿਹੜੀ ਵੀ ਉਹਨਾਂ ਦੀ ਏਲਮੈਂਟ ਹੁੰਦੀ ਹੈ, ਬਿਮਾਰੀ ਹੁੰਦੀ ਹੈ, ਉਹਦੇ ਹਿਸਾਬ ਨਾਲ ਫਿਰ ਅਸੀਂ ਉਹਨਾਂ ਨੂੰ ਦਵਾਈ ਵੀ ਦੇ ਕੇ ਹੀ ਭੇਜਦੇ ਹਾਂ।
ਜਿੱਥੇ ਹਰ ਰੋਜ਼ 70,000 ਦੇ ਕਰੀਬ ਲੋਕ ਆਪਣਾ ਇਲਾਜ ਕਰਾਉਣ ਆਉਂਦੇ ਨੇ। ਸੋ 200 ਨਵੇਂ ਕਲੀਨਿਕ ਜਲਦੀ ਹੋ ਜਾਣਗੇ, 1000 ਦੀ ਗਿਣਤੀ ਆਮ ਆਦਮੀ ਕਲੀਨਿਕਾਂ ਦੀ ਵੀ ਹੋ ਜਾਊਗੀ।
ਮੈਂ ਸਾਰਾ ਜੀ ਆਪਣਾ ਦੇਵੀਗੜ੍ਹ, ਆਪਣਾ ਜਿਹੜਾ ਹੈਗਾ ਤੁਹਾਡੇ ਸ਼ੁਤਰਾਣਾ, ਸਮਾਣਾ, ਪਾਤੜਾਂ, ਸਾਰੇ ਏਰੀਆ 'ਚ ਮੇਰਾ ਮਕਸਦ ਹੈ ਜੀ ਆਪਣੇ ਜਿਹੜੇ ਸਟਾਫ ਨੂੰ ਮਿਲਣਾ, ਆਪਣੇ ਜਿੰਨੇ ਵੀ ਉਹਨਾਂ ਵਾਸਤੇ ਦੇਖਣਾ ਵੀ ਸਾਰਾ ਕੁਝ ਠੀਕ ਚੱਲ ਰਿਹਾ, ਕਿਉਂਕਿ ਹੁਣ ਜਿਹੜੀ ਹੜ੍ਹਾਂ ਦੀ ਪਾਣੀ ਹੁਣ ਥੋੜਾ ਜਿਹਾ ਘਟਣਾ ਸ਼ੁਰੂ ਹੋਇਆ ਜੀ, ਲੱਗਦਾ ਵੀ ਥੋੜੀ ਜਿਹੀ ਠੱਲ ਪੈ ਜਾਏਗੀ। ਬਟ ਇਸ ਤੋਂ ਬਾਅਦ ਜਿਹੜਾ ਹੁੰਦਾ ਨਾ ਜੀ ਮਲੇਰੀਆ, ਡੈਂਗੀ, ਚਿਕਨਗੁਨੀਆ, ਕਾਲਾ ਪੀਲੀਆ ਤੇ ਨਾਲ ਇਹਦੇ ਜਿਹੜਾ ਕੋਲਰਾ ਔਰ ਡਾਇਰੀਆ, ਇਹਨਾਂ ਬਿਮਾਰੀਆਂ ਦਾ ਰਿਸਕ ਬਹੁਤ ਹੁੰਦਾ, ਸਕਿਨ ਡਿਜ਼ੀਜ਼ਸ ਹੋ ਜਾਂਦੀਆਂ। ਅਸੀਂ ਦਵਾਈਆਂ ਸਾਰੀਆਂ ਭੇਜਤੀਆਂ ਜੀ, ਸਟਾਫ ਸਾਡੇ ਕੋਲ ਡਾਕਟਰ ਨਵੇਂ ਆ ਗਏ। ਅਸੀਂ ਕਿਹਾ ਮੈਡੀਕਲ ਵੀ ਬਾਕੀ ਸਾਰੀਆਂ ਫਾਰਮੈਲਿਟੀ ਬਾਅਦ 'ਚ ਹੁੰਦੀਆਂ ਰਹਿਣਗੀਆਂ, ਪਹਿਲਾਂ ਉਹਨਾਂ ਨੂੰ ਭੇਜਤਾ, ਜੁਆਇਨ ਕਰ ਗਏ ਆ, ਇੱਥੇ ਵੀ ਆ ਗਏ ਆ ਜੀ, ਪਾਤੜਾਂ 'ਚ ਵੀ ਆ ਗਏ ਆ, ਦੂਧਨ ਸਾਧਾਂ 'ਚ ਵੀ ਆ ਗਏ ਆ, ਸਾਰੇ ਹਸਪਤਾਲਾਂ 'ਚ ਡਾਕਟਰ ਜੁਆਇਨ ਕਰ ਗਏ ਆ, ਸਟਾਫ ਨਰਸਸ ਵੀ ਆ ਰਹੀਆਂ ਜੀ, ਸਟਾਫ ਪੂਰਾ ਕਰ ਰਹੇ ਆ, ਦਵਾਈਆਂ ਅਸੀਂ ਪਹਿਲਾਂ ਦਿੱਤੀਆਂ ਹੋਈਆਂ। ਸੋ ਓਵਰਆਲ ਕਾਫੀ ਸੈਟੀਸਫੈਕਟਰੀ ਆ ਜੀ। ਸਟਾਫ ਸਾਡਾ ਦਿਨ ਰਾਤ ਮਿਹਨਤ ਕਰ ਰਿਹਾ, ਬਹੁਤ ਔਖੇ ਹਾਲਾਤਾਂ ਦੇ ਵਿੱਚ ਦਿਨ ਰਾਤ 24 ਘੰਟੇ ਜਿਹੜੀ ਅਸੀਂ ਐਮਰਜੈਂਸੀ ਸਰਵਿਸਿਜ਼ ਦੇ ਰਹੇ ਹਾਂ। ਤੇ ਉਹਦਾ ਫਾਇਦਾ ਇਹ ਆ ਵੀ ਜਿਸ ਤਰ੍ਹਾਂ ਤੁਹਾਡੇ ਸਮਾਣੇ ਦੇ ਵਿੱਚ ਸਨੇਕ ਬਾਈਟ ਦੇ ਕੇਸਸ ਤਾਂ ਆਏ ਆ, ਲੇਕਿਨ ਉਹਦੇ ਵਿੱਚ ਡੈਥ ਨਹੀਂ ਹੋਈ ਕੋਈ ਵੀ, ਕਿਉਂਕਿ ਟਾਈਮ ਸਿਰ ਪੇਸ਼ੈਂਟਸ ਆ ਜਾਂਦੇ ਆ। ਮੈਂ ਇਹੀ ਬੇਨਤੀ ਕਰਦਾ ਕਿ ਟਾਈਮ ਸਿਰ ਆ ਜਾਓ, 104 ਤੇ ਕਾਲ ਕਰ ਲਓ। ਜਦੋਂ ਹੋ ਜਾਏ ਨਾਲ ਦੀ ਨਾਲ, ਚਾਹੇ ਡੌਗ ਬਾਈਟ ਹੈ ਚਾਹੇ ਸਨੇਕ ਬਾਈਟ ਹੈ, ਇਮੀਡੀਏਟਲੀ ਹਸਪਤਾਲ ਪਹੁੰਚ ਜਾਓ ਤਾਂ ਜਾਨ ਬਚ ਜਾਏਗੀ। ਔਰ ਸਾਡੇ ਕੋਲੇ ਪਰ ਸਾਰਾ ਪੂਰਾ ਬੰਦੋਬਸਤ ਹੈ, ਉਹ 'ਚ ਐਂਟੀ ਸਨੇਕ ਵੈਨਮ ਸੀਰਮ ਵੀ ਹੈ, ਡੌਗ ਬਾਈਟ ਦੀ ਵੈਕਸੀਨੇਸ਼ਨ ਵੀ ਹੈ ਔਰ ਦੂਜੀਆਂ ਦਵਾਈਆਂ ਵੀ, ਸਾਰੀਆਂ ਦਵਾਈਆਂ ਅਸੀਂ ਉਪਲਬਧ ਕਰਾਤੀਆਂ।
ਆਪ ਜੀ ਵੱਲੋਂ ਹਲਕੇ ਸਾਰੇ punjab ਦੇ ਹੜ੍ਹ ਪੀੜਤ ਇਲਾਕੇ ਦਾ ਦੌਰਾ ਕੀਤਾ, ਕਿਸ ਤਰ੍ਹਾਂ ਦੇ ਹਾਲਾਤ ਹੈ, ਕਿਸ ਤਰ੍ਹਾਂ ਕੰਟਰੋਲ ਆਇਆ?
ਦੇਖੋ, ਜਿਹੜੇ ਬਾਰਡਰ ਡਿਸਟ੍ਰਿਕਟ ਹੈ ਉੱਥੇ ਹਾਲਾਤ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਨਾਜ਼ੁਕ ਸੀਗੇ ਔਰ ਦੁਬਾਰਾ ਇੱਕ ਦੂਜੀ ਵੇਵ ਆਈ ਹੈ। ਔਰ ਪਹਿਲਾਂ ਵੀ ਮੈਂ ਜਿਹੜੇ ਹੈਗਾ 1980, 1988, 1993, ਜਦੋਂ ਜਦੋਂ ਵੀ ਹੜ੍ਹ ਆਇਆ ਮੈਂ ਸਾਰਿਆਂ ਦੇ ਵਿੱਚ ਕੰਮ ਕੀਤਾ। ਲੇਕਿਨ ਜਿੰਨਾ ਇਸ ਵਾਰੀ ਜਿੰਨੀ ਦੇਰ ਲੰਬਾ ਚੱਲਿਆ, ਜਿਵੇਂ 88 ਦੇ ਵਿੱਚ ਹੜ੍ਹ ਆਏ ਸੀ, ਉਹ 2-3 ਦਿਨ ਬਾਅਦ ਪਾਣੀ ਉਤਰ ਗਿਆ ਸੀ, ਇੱਕ ਵੇਵ ਆਈ ਸੀ। ਹੁਣ ਤਾਂ ਇੱਕ ਵੇਵ, ਦੂਜੀ ਵੇਵ, ਤੀਜੀ ਵੇਵ, ਵਾਰੀ ਵਾਰੀ ਛੱਡਿਆ ਜਾ ਰਿਹਾ। ਤੇ ਇਹਦੇ ਬਾਰੇ ਵੀ ਸਾਰਾ ਵਿਚਾਰ ਵਟਾਂਦਰਾ ਕਰਾਂਗੇ ਜੀ। ਜਿਵੇਂ ਇਕੱਲੇ punjab ਦੀ ਗੱਲ ਨਹੀਂ ਹੈ, ਹਿਮਾਚਲ ਵੀ ਥੋੜ੍ਹਾ ਰੁੜ ਗਿਆ, ਉੱਤਰਾਖੰਡ ਰੁੜ ਗਿਆ ਔਰ ਜੰਮੂ ਕਸ਼ਮੀਰ 'ਚ ਬਹੁਤ ਬੁਰੀ ਹਾਲਤ ਹੈ, ਰਾਜਸਥਾਨ ਡੁੱਬਿਆ ਹੋਇਆ, ਗੁਜਰਾਤ 'ਚ ਹੜ੍ਹ ਆਏ ਹੋਏ ਆ, ਸਾਰੇ ਦੇਸ਼ 'ਚ ਹੜ੍ਹ ਆਏ ਹੋਏ ਆ। ਇਹ ਕੇਂਦਰ ਦੀ ਸਰਕਾਰ ਨੂੰ ਕੁਛ ਆਪਣੀਆਂ ਪਾਲਿਸੀਜ਼ ਵੀ ਸੋਚਣਾ ਪਊਗਾ ਔਰ ਸਾਰੇ ਸਟੇਟਸ ਨੂੰ ਬਿਠਾ ਕੇ, ਇਕੱਠੇ ਬੈਠ ਕੇ, ਸਾਰੇ ਮੁੱਖ ਮੰਤਰੀਆਂ ਨਾਲ ਬੈਠ ਕੇ ਲੌਂਗ ਟਰਮ ਸਟ੍ਰੈਟਜੀ ਬਣਾ ਕੇ ਜਿਹੜੇ ਦਰਿਆਵਾਂ ਦੀ ਕਪੈਸਿਟੀ, ਹੁਣ ਸਾਡਾ ਘੱਗਰ ਹੈ ਜੀ, ਘੱਗਰ ਦੇ ਵਿੱਚ punjab 'ਚ ਮੀਂਹ ਪੈਣ ਨਾਲ ਥੋੜ੍ਹੀ ਆਉਣਾ ਹੁੰਦਾ ਜੀ। ਤੁਹਾਡੇ ਟਾਂਗਰੀ ਆ, ਮਾਰਕੰਡਾ ਹੈ, ਚਾਹੇ ਤੁਹਾਡਾ ਕੁਸ਼ਲਿਆ ਡੈਮ ਤੋਂ ਪਾਣੀ ਆਉਂਦਾ, ਸੁਖਨਾ ਲੇਕ ਤੋਂ ਪਾਣੀ ਆਉਂਦਾ, ਇਹ ਸਾਰਾ ਪਾਣੀ ਜਾਂ ਤਾਂ ਹਰਿਆਣੇ ਤੋਂ ਆਉਂਦਾ, ਚੰਡੀਗੜ੍ਹ ਤੋਂ ਆਉਂਦਾ, ਹਿਮਾਚਲ ਤੋਂ ਆਉਂਦਾ ਜੀ। ਉਹਦੇ ਕਰਕੇ ਹੜ੍ਹ punjab 'ਚ ਆਉਂਦੇ ਆ। ਹੁਣ ਜਿਹੜੇ ਰਿਵਰ ਦੀ ਕਪੈਸਿਟੀ 2 ਲੱਖ ਕਿਊਸਿਕ ਦੀ ਆ, ਜੇ ਉਹਦੇ 'ਚ 6 ਲੱਖ, 8 ਲੱਖ, ਰਾਵੀ 'ਚ 12 ਲੱਖ ਜੇ ਕਿਊਸਿਕ ਆ ਜਾਏਗਾ, 11 ਲੱਖ, ਤਾਂ ਉਹ ਰਿਵਰ 'ਤੇ ਫਿਰ ਬੰਨ੍ਹ ਤਾਂ ਤੋੜੇਗਾ ਹੀ ਉਹ। ਤੇ ਇਹਦੇ ਵਾਸਤੇ ਉੱਪਰ ਰੋਕਣਾ ਪਏਗਾ ਜਿਹੜੀ ਜੰਗਲਾਂ ਦੀ ਕਟਾਈ ਆ। ਮਾਨਯੋਗ ਸੁਪਰੀਮ ਕੋਰਟ ਨੇ ਵੀ ਨੋਟਿਸ ਲਿਆ ਹੈਗਾ। ਸੋ ਅਸੀਂ ਉਮੀਦ ਕਰਦੇ ਹਾਂ ਕਿ ਕੇਂਦਰ ਸਰਕਾਰ ਜਿਹੜਾ ਹੈਗਾ ਉਹ ਅੱਗੇ ਤੋਂ ਰੋਕਥਾਮ ਵੀ ਕਰੇਗੀ, ਹੁਣ ਜਿਹੜਾ ਨੁਕਸਾਨ ਹੋਇਆ ਉਹਦੀ ਭਰਪਾਈ ਵੀ ਕਰੇਗੀ। ਔਰ ਮੁੱਖ ਆਪਣੇ ਪਹਿਲਾਂ ਜਿਹੜੇ ਮੰਤਰੀ ਸਾਹਿਬ ਆਏ ਸੀ ਉਹਨਾਂ ਨੇ ਨਿਰਾਸ਼ ਕੀਤਾ। ਉਹਨਾਂ ਦਾ ਜਿਹੜਾ ਬਿਆਨ ਸੀਗਾ ਜੋ ਉਹਨਾਂ ਨੇ ਜਾ ਕੇ ਦਿੱਤਾ, ਉਹ ਗੈਰ ਜ਼ਿੰਮੇਵਾਰ ਵੀ ਆ, ਦੁਖਦਾਈ ਵੀ ਆ ਔਰ ਮੈਂ ਉਹਨੂੰ ਕਹੂੰਗਾ ਕਿ ਇੱਕ ਬਹੁਤ ਹੀ ਜਿਹੜਾ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲਾ ਬਿਆਨ ਹੈ, ਉਹ ਨਹੀਂ ਕਰਨਾ ਚਾਹੀਦਾ ਸੀ ਉਹਨਾਂ ਨੂੰ। ਜੇ ਘੱਟੋ ਘੱਟ ਮੱਲਮ ਨਹੀਂ ਲਾਣੀ ਸੀ ਤਾਂ ਨਮਕ ਨਹੀਂ ਛਿੜਕਣਾ ਚਾਹੀਦਾ ਸੀ। ਉਸ ਵੇਲੇ ਰਾਵੀ ਦੇ ਵਿੱਚ ਜਿਹੜਾ ਹੈਗਾ ਜੀ, ਉੱਥੇ ਕੋਈ ਵੀ ਉਹ ਕਦੇ ਰਿਵਰ ਇੱਧਰ ਆਪਣੇ punjab 'ਚ ਹੁੰਦਾ, ਕਦੇ ਦੂਜੇ ਪਾਕਿਸਤਾਨ 'ਚ ਹੁੰਦਾ, ਉਹ ਇੰਡੀਆ ਪਾਕਿਸਤਾਨ, ਇੰਡੀਆ ਪਾਕਿਸਤਾਨ, ਉਹ ਜਿਹੜੀ ਆਪਣੀ ਬਾਰਡਰ 'ਤੇ ਲੱਗੀ ਹੋਈ ਆ ਫੈਂਸਿੰਗ, ਉਹਦੇ ਨਾਲ ਨਾਲ ਚੱਲਦਾ ਹੈਗਾ। ਉੱਥੇ ਤਾਂ ਸਾਰਾ ਮਿਲਟਰੀ, ਸਾਰਾ BSF ਲੱਗੀ ਹੋਈ ਹੈ, ਕੋਈ ਉੱਥੇ ਮਾਈਨਿੰਗ ਨਹੀਂ ਹੋਈ ਜੀ ਬਿਲਕੁਲ। ਉਹਨਾਂ ਨੇ ਗੱਲ ਇਹ ਆ ਵੀ ਜੇ punjab ਦੇ ਵਿੱਚ ਮਾਈਨਿੰਗ ਕਰਕੇ ਆਏ ਹੜ੍ਹ ਤਾਂ ਉਹ ਦੱਸਣ ਵੀ ਉੱਤਰਾਖੰਡ 'ਚ ਤਾਂ ਉਹਨਾਂ ਦੀ ਡਬਲ ਇੰਜਨ ਸਰਕਾਰ ਹੈ, ਉੱਥੇ ਕਿਉਂ ਆਏ ਜੀ? ਉਹ ਬੜਾ ਅਨਫੋਰਚੂਨੇਟ ਸੀਗਾ ਜੀ, ਨਹੀਂ ਦੇਣਾ ਚਾਹੀਦਾ ਸੀ। ਮੈਂ ਉਮੀਦ ਕਰਦਾ ਪ੍ਰਧਾਨ ਮੰਤਰੀ ਦੇਸ਼ ਦੇ ਪ੍ਰਧਾਨ ਮੰਤਰੀ ਆ, ਇਹਨਾਂ ਲੋਕਾਂ ਦੇ ਵੀ ਪ੍ਰਧਾਨ ਮੰਤਰੀ ਆ ਤੇ ਉਹ ਵੱਡਾ ਦਿਲ ਦਿਖਾਣਗੇ। ਔਰ ਇਹਨਾਂ ਦੀ ਖਾਲੀ ਇਸ ਵਾਰੀ ਫਸਲ ਨਹੀਂ ਗਈ, ਜ਼ਮੀਨ ਵੀ ਗਈ ਆ, ਘਰ ਵੀ ਗਿਆ, ਮਸ਼ੀਨਰੀ ਵੀ ਖਰਾਬ ਹੋ ਗਈ, ਘਰ ਦਾ ਸਮਾਨ ਵੀ ਗਿਆ। ਤੇ ਇਹਨਾਂ ਨੂੰ ਜਿਹੜਾ ਹੈਗਾ, ਉਹਨਾਂ ਨੂੰ ਜਿਹੜਾ ਹੈਗਾ ਅਸੀਂ ਉਮੀਦ ਕਰਦੇ ਹਾਂ ਕਿ 50,000 ਰੁਪਇਆ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਚਿੱਠੀ ਲਿਖੀ ਆ, ਸਾਡੇ ਪੈਸੇ ਵੀ ਦੇਣਗੇ ਔਰ ਉਹਨਾਂ ਨੂੰ ਰਾਹਤ ਪੈਕੇਜ ਵੀ ਦੇਣਗੇ।
Punjab ਸਰਕਾਰ ਕਿੰਨਾ ਕੁ ਪੈਕੇਜ ਮੰਗਦੀ ਹੈ ਜਿੰਨਾ ਨੁਕਸਾਨ ਹੋਇਆ punjab ਦਾ, ਕਿੰਨਾ ਨੁਕਸਾਨ ਹੋ ਗਿਆ?
ਦੇਖੋ, ਇਹ ਸਾਰਾ ਕੁਝ ਜਿਹੜਾ ਹੈਗਾ ਅਸੀਂ ਇੱਕ ਤਾਂ 60,000 ਕਰੋੜ ਤਾਂ ਸਾਡਾ, ਉਹ ਤਾਂ ਦਿਓ, ਅਸੀਂ ਪਿੰਡਾਂ ਦੀਆਂ ਸੜਕਾਂ ਠੀਕ ਕਰਨੀਆਂ, ਜੋ ਵੀ ਸਾਡਾ ਹੈਗਾ ਮੰਡੀ ਬੋਰਡ ਦੇ ਪੈਸੇ ਆ, ਮਾਰਕੀਟ ਕਮੇਟੀ ਦੇ ਪੈਸੇ ਆ, ਸਾਡੇ GST ਦੇ ਪੈਸੇ ਆ, ਸਿਹਤ ਮਹਿਕਮੇ ਦੇ ਆ। ਤੇ ਇਸ ਤੋਂ ਸਿਵਾਏ ਜਿਹੜਾ ਰਾਹਤ ਪੈਕੇਜ ਆ ਮੁੱਖ ਮੰਤਰੀ ਸਾਹਿਬ ਨੇ ਲਿਖ ਕੇ ਭੇਜਿਆ ਵੀ 50,000 ਰੁਪਏ ਏਕੜ ਦਿਓ, 4 ਲੱਖ ਜਿਹੜੀ ਹੈਗੀ ਆ ਤੁਹਾਡੇ ਏਕੜ ਦੇ ਵਿੱਚ ਜ਼ਮੀਨ ਮਰੀ ਆ, ਲੋਕਾਂ ਦੇ ਘਰਾਂ ਦਾ ਵੀ ਮੁਆਵਜ਼ਾ ਦਿਓ, ਮਸ਼ੀਨਰੀ ਦਾ ਵੀ ਦਿਓ, ਔਰ ਜਿਹੜੀ ਤੁਹਾਡੇ ਉਹਨਾਂ ਦੇ ਦੁਧਾਰੂ ਪਸ਼ੂ ਹੈ, ਉਹ ਵੀ ਰੁੜ ਕੇ ਪਾਕਿਸਤਾਨ 'ਚ ਪਹੁੰਚ ਗਏ ਆ, ਉਹ ਵੀ 1-1 ਲੱਖ ਰੁਪਏ ਤੋਂ ਅੱਜ ਕੱਲ੍ਹ ਕੋਈ ਮੱਝ ਹੀ ਨਹੀਂ ਆਉਂਦੀ, ਗਾਂ ਹੀ ਨਹੀਂ ਆਉਂਦੀ 1 ਲੱਖ ਤੋਂ ਘੱਟ ਤਾਂ ਜੀ। ਉਹਨਾਂ ਦਾ ਵੀ ਜਿਹੜਾ ਡੀਸੈਂਟ ਮੁਆਵਜ਼ਾ, ਤਾਂ ਕਿ ਲੋਕਾਂ ਨੂੰ ਖੜੇ ਕਰੀਏ ਆਪਾਂ।
ਕਿੰਨੀ ਮੰਗ ਕਰਦੇ ਹੋ, ਪੰਜਾਬ ਸਰਕਾਰ ਕਿੰਨੀ ਮੰਗ ਕਰਦੀ ਹੈ?
ਉਹ ਦੇਖੋ, ਮੇਰੇ ਹਿਸਾਬ ਨਾਲ ਤਾਂ ਜਿਹੜਾ ਹੈਗਾ ਇਸ ਵੇਲੇ ਤਾਂ ਜਿਹੜਾ ਸਾਰਾ ਉਹ ਕੈਲਕੂਲੇਟ ਕਰਦੇ ਕਰਦੇ ਹੀ ਆ, ਬਟ ਮੈਂ ਤਾਂ ਕਹੂੰਗਾ ਕਿ ਘੱਟੋ ਘੱਟ ਵੀ ਜਿਹੜਾ ਹੈਗਾ 20-25 ਹਜ਼ਾਰ ਕਰੋੜ ਰੁਪਈਆ ਇਮੀਡੀਏਟਲੀ ਪੰਜਾਬ ਸਰਕਾਰ ਨੂੰ ਦੇਣਾ ਚਾਹੀਦਾ, ਕਿਉਂਕਿ ਸਾਰੀਆਂ ਜਿੰਨੀਆਂ ਵੀ ਤੁਹਾਡੇ ਚਾਹੇ ਹਸਪਤਾਲ ਹੈ, ਚਾਹੇ ਸਕੂਲ ਹੈ, ਸੜਕਾਂ ਹੈ ਔਰ ਚਾਹੇ ਤੁਹਾਡੇ ਬਿਜਲੀ ਦੀਆਂ ਲਾਈਨਜ਼ ਹੈ, ਕੋਈ ਵੀ ਜਿਹੜਾ ਇਨਫਰਾਸਟ੍ਰਕਚਰ ਹੈ ਉਹ ਨਹੀਂ ਬਚਿਆ ਜੀ। ਲੋਕਾਂ ਦੇ ਘਰ ਨਹੀਂ ਬਚੇ, ਲੋਕਾਂ ਦੇ ਘਰ ਵੀ ਬਣਾਉਣੇ ਆ, ਤਾਂ ਘੱਟੋ ਘੱਟ ਵੀ 20-25 ਹਜ਼ਾਰ ਕਰੋੜ ਰੁਪਈਆ ਜਿਹੜਾ ਇਮੀਡੀਏਟਲੀ ਇੰਟਰਮ ਰਿਲੀਫ ਦੇਣ। ਬਾਕੀ ਜਦੋਂ ਐਸਟੀਮੇਟ ਲੱਗੇਗਾ ਉਹ ਤਾਂ ਲੱਖਾਂ ਕਰੋੜਾਂ 'ਚ ਹੋਏਗਾ, ਉਹ ਤੋਂ ਵੱਧ ਤੋਂ ਵੱਧ ਦੇਣ। ਸਭ ਤੋਂ ਵੱਡੀ ਗੱਲ ਹੈ ਵੀ ਹੁਣ ਜਿਹੜਾ ਪਹਿਲਾਂ ਸਬਕ ਨਹੀਂ ਸਿੱਖਿਆ ਤੇ ਸਬਕ ਸਿੱਖ ਕੇ ਸਾਰੇ ਸਟੇਟ ਨੂੰ ਨਾਲ ਲੈ ਕੇ ਬਹਿਣ ਤੇ ਇਹਦਾ ਬੰਦੋਬਸਤ ਕਰਨ ਕਿ ਮੁੜ ਕੇ ਹੜ੍ਹ ਨਹੀਂ ਆਉਣਗੇ ਪੰਜਾਬ ਦੇ ਵਿੱਚ। ਜਿੰਨੀ ਰਿਵਰ ਦੀ ਕਪੈਸਿਟੀ ਆ ਉਸ ਤੋਂ ਪਿੱਛੇ ਪਿੱਛੇ ਕਪੈਸਿਟੀ ਬਣਾਉਣ ਉਹਦੀ, ਹਿਮਾਚਲ ਦੀ ਹਿਮਾਚਲ 'ਚ, ਹਰਿਆਣੇ ਦੀ ਹਰਿਆਣੇ 'ਚ, ਜੰਮੂ ਕਸ਼ਮੀਰ ਦੀ ਜੰਮੂ ਕਸ਼ਮੀਰ 'ਚ। ਡੁੱਬਣ ਵਾਸਤੇ ਪੰਜਾਬ ਥੋੜ੍ਹੀ ਰੱਖਿਆ ਹੋਇਆ। ਪੰਜਾਬ ਦੇ ਵਿੱਚ ਵੀ ਜਿਹੜਾ ਹੈਗਾ ਜਿਸ ਤਰ੍ਹਾਂ ਹਾਈਵੇ ਵਾਸਤੇ ਸੜਕ ਖਰੀਦਦੇ ਆ, ਖਰੀਦ ਲੈਣ ਉੱਥੇ। ਭਾਖੜੇ ਜਿੱਡਾ ਡੈਮ ਨਹੀਂ ਬਣ ਸਕਦਾ, ਛੋਟੇ ਛੋਟੇ ਬਣ ਸਕਦੇ ਆ। ਇੱਕ ਭਾਖੜੇ ਜਿੰਨੇ 10 ਮਿਲਾ ਕੇ ਉਹਨਾਂ ਦੀ ਤਾਂ ਉਨੀ ਹੋ ਸਕਦੀ ਹੈ, ਤਾਂ ਕਿ ਜਿਹੜਾ ਅੱਗੇ ਪਾਣੀ ਰੋਕਿਆ ਜਾ ਸਕੇ ਥਾਂ ਥਾਂ ਦੇ ਉੱਤੇ। ਇਹ ਕੇਂਦਰ ਨੂੰ ਸਾਰਾ ਬੈਠ ਕੇ।
ਘੱਗਰ ਵਾਸਤੇ ਖਾਸ ਪ੍ਰੋਜੈਕਟ ਪੰਜਾਬ ਸਰਕਾਰ ਕੇਂਦਰ ਨੂੰ ਕਿਆ ਕਹਿੰਦੀ ਹੈ ਵੀ ਮਤਲਬ ਕਿਉਂਕਿ ਇਹ ਮਾਲਵਾ ਪੂਰਾ ਨੁਕਸਾਨਾ ਜਾਂਦਾ ਇਹਦੇ ਨਾਲ ਮਾਲਵਾ ਪੰਜਾਬ ਨੂੰ ਬਹੁਤ ਜ਼ਿਆਦਾ।
ਦੇਖੋ, ਜਿਹੜੀ ਤੁਹਾਡੀ ਟਾਂਗਰੀ ਹੈ, ਇਹ ਵੀ ਸ਼ਿਵਾਲਿਕ ਫੁੱਟਹਿਲ ਚ ਉੱਪਰੋਂ ਆਉਂਦੀ ਹੈ 70 ਕਿਲੋਮੀਟਰ, ਤੇ ਮਾਰਕੰਡਿਆ ਉਸ ਤੋਂ ਵੀ ਉੱਪਰੋਂ ਆਉਂਦਾ ਹੈਗਾ, 150 ਕਿਲੋਮੀਟਰ ਚੱਲ ਕੇ ਆਉਂਦਾ। ਇਹ ਸਾਡੇ ਕੋਲੋਂ ਪਾਣੀ ਮੰਗਦੇ ਆ ਤੇ ਜਿਹੜਾ ਇਹ ਪਾਣੀ ਹੁਣ ਆ ਕੇ ਘੱਗਰ ਦੇ ਵਿੱਚ ਪਹਿਲਾਂ ਪੰਜਾਬ ਛੱਡ ਲਿਆ ਰਿਹਾ, ਅੱਗੇ ਜਾ ਕੇ ਇਹਨਾਂ ਦੇ ਸਰਸੇ ਦੇ ਵਿੱਚ ਛੱਡ ਲਿਆ ਰਿਹਾ। ਇਹ ਪੰਜਾਬ ਨੂੰ ਵੀ ਡੋਬ ਰਿਹਾ ਟਾਂਗਰੀ ਤੇ ਜਿਹੜੇ ਹੈਗੇ ਆ, ਇਹਦੇ ਕਰਕੇ ਆ। ਇਹ ਇਸ ਵੇਲੇ ਵੀ ਡੇਂਜਰ ਮਾਰਕ ਤੋਂ ਉੱਪਰ ਹੈ ਜੀ। ਟਾਂਗਰੀ ਦਾ, ਮਾਰਕੰਡਿਆ ਦਾ ਔਰ ਜਿਹੜਾ ਘੱਗਰ ਉੱਪਰੋਂ ਆਉਂਦਾ, ਜਿਹੜਾ ਇਹਨਾਂ ਨੇ ਬੰਦ ਬਣਾਇਆ ਉੱਥੇ, ਵੱਡਾ ਬੰਦ ਬਣਾ ਕੇ ਇਹ ਸਾਰਾ ਪਾਣੀ ਰੋਕਣ, ਆਪਣਾ ਪਾਣੀ ਵਰਤਣ, ਇਹ ਨਾ ਸਾਤੋਂ ਮੰਗਣ। ਇਹ ਲੋੜ ਹੀ ਨਹੀਂ ਇਹਨਾਂ ਨੂੰ, ਪਾਣੀ ਤਾਂ ਇਹਨਾਂ ਕੋਲ ਵਾਧੂ ਆ। ਹਰਿਆਣਾ ਤੋਂ ਜਮਨਾ ਪਾਸੇ ਤਾਂ ਹਰਿਆਣਾ ਵੀ ਡੁੱਬਿਆ ਹੋਇਆ, ਦਿੱਲੀ ਵੀ ਡੁੱਬੀ ਹੋਈ ਆ। ਇਹ ਪਾਣੀ ਦੀ ਸੰਭਾਲ ਕਰਨ ਦੀ ਲੋੜ ਹੈ। ਹਿੰਦੁਸਤਾਨ 'ਚ ਪਾਣੀ ਦੀ ਕਮੀ ਨਹੀਂ ਹੈ, ਅਕਲ ਦੀ ਕਮੀ ਹੈ, ਪਲੈਨਿੰਗ ਦੀ ਕਮੀ ਹੈ, ਉਹਨੂੰ ਇੱਕ ਜਿਹੜਾ ਹੈਗਾ ਇੱਕ ਨੀਅਤ ਦੀ, ਮੈਂ ਕਹੂੰਗਾ ਨੀਤੀ ਤੇ ਨੀਅਤ ਦੀ ਕਮੀ ਹੈ ਜੀ। ਉਹਨੂੰ ਪੂਰੀ ਕਰਨਗੇ ਮੈਂ ਉਮੀਦ ਕਰਦਾ ਸਾਡੇ ਪ੍ਰਧਾਨ ਮੰਤਰੀ। ਹਰਿਆਣੇ ਕੋਲ ਵੀ ਵਾਧੂ ਪਾਣੀ ਹੈ, ਰਾਜਸਥਾਨ ਡੁੱਬਿਆ ਹੋਇਆ ਜੀ ਉਹਦਾ। ਆਪਾਂ ਨੂੰ ਲੋੜ ਹੀ ਨਹੀਂ ਹੈ ਜੀ ਮਤਲਬ ਇੱਕ ਦੂਜੇ ਦੇ ਨਾਲ ਲੜਨ ਦੀ, ਨਾ ਪਾਕਿਸਤਾਨ ਨਾਲ ਲੜਨ ਦੀ ਵੀ ਲੋੜ ਨਹੀਂ ਹੈ। ਪਾਕਿਸਤਾਨ ਵੀ ਡੁੱਬਿਆ ਹੋਇਆ, ਅਸੀਂ ਵੀ ਡੁੱਬੇ ਹੋਏ ਹਾਂ। ਤੇ ਇਹ ਲੱਗੇ ਹੋਇਆ ਡਰੋਨਾਂ ਬਣਾਉਣ, ਇਹ ਲੱਗੇ ਹੋਇਆ ਮਿਜ਼ਾਈਲਾਂ ਬਣਾਉਣ, ਬੰਬ ਬਣਾਉਣ। ਬੰਬ ਨਹੀਂ, ਬੰਨ ਬਣਾਓ, ਠੀਕ ਹੈ ਜੀ। ਤੁਸੀਂ ਜਿਹੜੇ ਹੈਗੇ ਆ, ਤੁਸੀਂ ਮਿਜ਼ਾਈਲਾਂ ਨਹੀਂ ਬਣਾਓ, ਕੌਨਫੀਡੈਂਸ ਬਿਲਡਿੰਗ ਮੈਜ਼ਰ ਕਰੋ। ਕੰਟੀਨੈਂਟਲ ਬਲਿਸਟਿਕ ਮਿਜ਼ਾਈਲ ਦੀ ਲੋੜ ਨਹੀਂ ਹੈ ਦੁਨੀਆ ਨੂੰ। ਸਾਨੂੰ ਲੋੜ ਆ ਕਿ ਆਪਸ ਦੇ ਵਿੱਚ ਜਿਹੜਾ ਹੈਗਾ ਤੁਸੀਂ ਉਹ ਜਿਹੜਾ ਦੁਸ਼ਮਣ ਵੀ ਆ, ਜੇ ਦੋਨੇ ਖੂਹ 'ਚ ਡਿੱਗੇ ਹੋ, ਤੁਸੀਂ ਵੀ ਡੁੱਬੇ ਹੋ, ਪਾਕਿਸਤਾਨ ਵੀ ਡੁੱਬਿਆ ਹੋਇਆ। ਹੁਣ ਤਾਂ ਥੋੜੀ ਜਿਹੀ ਹੋਸ਼ ਕਰ ਲਈਏ ਨਾ ਆਪਾਂ। ਆਪਾਂ ਇੱਕ ਦੂਜੇ ਨੂੰ ਮਾਰਨ ਲੱਗੇ ਹੋਏ ਆ, ਆਪਾਂ ਡੁੱਬੇ ਹੋਏ ਵੀ ਇੱਕ ਦੂਜੇ ਨੂੰ ਮਾਰਨ ਨੂੰ ਫਿਰਦੇ ਆ। ਉਹ ਨਾ ਕਰੋ ਜੀ।